ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Punjab math ਉੱਪਰ। ਅੱਜ ਆਪਾਂ ਇੱਕ ਨਵਾਂ ਟੌਪਿਕ ਕਵਰ ਕਰਾਂਗੇ ਜੀ, ਤੇ ਇਹ ਟੌਪਿਕ ਦੇ ਵਿੱਚੋਂ ਕੁਐਸਚਨ ਜਿਹੜਾ ਹੈਗਾ ਉਹ ਨੜਿੰਨਵੇਂ ਪਰਸੈਂਟ ਹਰ ਇੱਕ ਪੇਪਰ ਦੇ ਵਿੱਚ ਤੁਹਾਨੂੰ ਦੇਖਣ ਨੂੰ ਜ਼ਰੂਰ ਮਿਲੇਗਾ। ਦੋ ਹਜ਼ਾਰ ਪੱਚੀ ਦੇ ਜਿਹੜੇ ਪਦਮ ਵਿਭੂਸ਼ਣ ਨੇ, ਉਹਨਾਂ ਨੂੰ ਆਪਾਂ ਅੱਜ ਆਪਾਂ ਅਵਾਰਡਸ ਨੂੰ ਕਵਰ ਕਰ ਲਾਂਗੇ, ਉਹ ਵੀ ਬੜੇ ਆਸਾਨ ਤਰੀਕੇ ਨਾਲ, ਤੇ ਪੰਜ ਮਿੰਟਾਂ ਦੇ ਵਿੱਚ ਸੱਤ ਨਾਮ ਨੇ, ਸੱਤੇ ਦੇ ਸੱਤੇ ਮੈਂ ਤੁਹਾਡੇ ਯਾਦ ਕਰਵਾ ਕੇ ਜਾਊਂਗਾ। ਚਲੋ ਜੀ, ਸਭ ਤੋਂ ਪਹਿਲੀ ਗੱਲ ਤਾਂ ਇਹੀ ਵੀ ਇਸ ਵਾਰ ਟੋਟਲ ਜਿਹੜੇ ਹੈਗੇ ਨੇ ਪਦਮ ਅਵਾਰਡ ਇੱਕ ਸੌ ਬੱਤੀ ਮਿਲੇ ਨੇ, ਜਿਹਦੇ ਵਿੱਚੋਂ ਸੱਤ ਪਦਮ ਵਿਭੂਸ਼ਣ ਨੇ ਤੇ ਬਾਕੀ ਉੱਨੀ ਜਿਹੜੇ ਨੇ ਉਹ ਪਦਮ ਵਿਭੂਸ਼ਣ ਪਦਮ ਭੂਸ਼ਣ ਨੇ, ਤੇ ਜਿਹੜੇ ਬਾਕੀ ਬਚਦੇ ਉਹ ਪਦਮ ਸ਼੍ਰੀ ਨੇ, ਜਿਹੜੇ ਕਿੰਨੇ ਬਚ ਗਏ? ਇੱਕ ਸੌ ਤੇਰਾਂ I think ਯਾ। ਠੀਕ ਹੈ ਜੀ। ਚਲੋ, ਇਹ ਸੱਤ ਨਾਮ ਜਿਹੜੇ ਹੈਗੇ ਨੇ ਪਦਮ ਭੂਸ਼ਣ, ਇਹ ਆਪਾਂ ਯਾਦ ਕਰਨੇ ਨੇ, ਬਾਕੀ ਦਾ ਤਾਂ ਆਪਾਂ ਮੋਟਾ ਮੋਟਾ ਹੀ ਦੇਖਣਾ ਹੁੰਦਾ, ਕਿਉਂਕਿ ਹੁਣ ਤੁਸੀਂ ਆਪ ਯਾਦ ਦੇਖੋ ਵੀ ਹਨਾ ਇੱਕ ਸੌ ਤੇਰਾਂ ਨਾਮ ਤਾਂ ਨਹੀਂ ਯਾਦ ਆਪਾਂ ਕਰ ਸਕਦੇ। ਚਲੋ ਜੀ, ਸਭ ਤੋਂ ਪਹਿਲਾ ਪ੍ਰਸ਼ਨ ਜਿਹੜਾ ਹੈਗਾ, which of the following person has got Padma Vibhushan Award twenty twenty-five in medicine? ਤਾਂ ਪਹਿਲਾ ਜਿਹੜਾ ਪ੍ਰਸ਼ਨ ਹੈ ਜੀ ਉਹ ਹੈਗਾ ਵੀ ਮੈਡੀਸਿਨ ਦੇ ਵਿੱਚ ਦੋ ਹਜ਼ਾਰ ਪੱਚੀ ਦੇ ਵਿੱਚ ਇਹ ਅਵਾਰਡ ਕਿਹਨੂੰ ਮਿਲਿਆ? ਦੇਖੋ, ਇਹਨੂੰ ਆਪਾਂ ਬਹੁਤ ਆਸਾਨ ਤਰੀਕੇ ਨਾਲ ਯਾਦ ਕਰ ਲੈਂਦੇ ਹਾਂ ਜੀ। ਜਦੋਂ ਆਪਣੇ ਦੇਖੋ ਗੈਸ ਬਣ ਜਾਂਦੀ ਹੈ, ਪਹਿਲੀ ਗੱਲ ਤਾਂ ਕਿਹੜੀ ਮੈਡੀਸਿਨ ਦੇ ਵਿੱਚ ਮਿਲਿਆ ਇਹਨੂੰ? ਗੈਸਟ੍ਰੋਲੋਜਿਸਟ ਨੇ, ਇਹ ਇੱਕ ਗੈਸਟ੍ਰੋਲੋਜਿਸਟ ਨੇ। ਇਸ ਨੂੰ ਐ ਯਾਦ ਰੱਖੋ ਵੀ ਆਪਣੇ ਪੇਟ ਦੇ ਵਿੱਚ ਜਦੋਂ ਗੈਸ ਬਣ ਜਾਂਦੀ ਹੈ ਤਾਂ ਆਪਣੇ ਪੇਨ ਜਿਹੜਾ ਹੁੰਦਾ ਉਹ ਐਵੇਂ ਐਵੇਂ ਨਾਗ ਵਾਂਗੂ ਪੇਨ ਹੁੰਦਾ ਨਾ, ਜਿਵੇਂ ਸਨੇਕ ਹਨਾ, ਜਿਵੇਂ ਸਨੇਕ ਚੱਲਦਾ ਹੁੰਦਾ, ਐਵੇਂ ਨਾਗ ਵਾਂਗੂ ਕੀ ਹੁੰਦਾ, ਪੇਨ ਹੁੰਦਾ। ਇੱਥੋਂ ਹੀ ਬਸ ਆਪਣੇ ਯਾਦ ਹੋ ਜੂਗੀ ਚੀਜ਼, ਜਮੀ ਸੌਖਾ ਨਾਮ ਹੈ ਜਦੋਂ ਇੰਨੀ ਤੁਸੀਂ ਦਿਮਾਗ ਦੇ ਵਿੱਚ ਬਿਠਾ ਲਈ। ਆ ਦੇਖੋ, ਨਾਗੇਸ਼ਵਰ ਰੈਡੀ, ਨਾਲੇ ਤਾਂ ਐ ਪਤਾ ਲੱਗ ਗਿਆ ਵੀ ਕਿਹੜੀ ਫੀਲਡ 'ਚ ਗੈਸਟ੍ਰੋਲੋਜਿਸਟ ਹੈ। ਠੀਕ ਹੈ, ਵੀ ਜਦੋਂ ਆਪਣੇ ਗੈਸ ਬਣਦੀ ਹੈ ਜੀ ਤਾਂ ਪੇਨ ਜਿਹੜਾ ਉਹ ਨਾਗ ਵਾਂਗੂ ਕੀ ਹੋ ਜਾਂਦਾ ਹੈ? ਰੈਡੀ ਹੋ ਜਾਂਦਾ ਪੇਟ 'ਚ। ਨਾਗ ਵਾਂਗੂ ਕੀ ਹੋ ਜਾਂਦਾ? ਰੈਡੀ ਹੋ ਜਾਂਦਾ ਪੇਟ ਦੇ ਵਿੱਚ ਪੇਨ। ਠੀਕ ਹੈ, ਆ ਲਿਖੋ, ਯਾਦ ਹੋ ਗਿਆ ਵੀ ਪਹਿਲਾ ਪ੍ਰਸ਼ਨ ਆਪਣਾ ਵੀ ਮੈਡੀਸਿਨ ਦੇ ਵਿੱਚ ਕਿਹਨੂੰ ਮਿਲਿਆ ਦੋ ਹਜ਼ਾਰ ਪੱਚੀ ਦੇ ਵਿੱਚ ਅਵਾਰਡ? ਉਹ ਮਿਲਿਆ ਜੀ ਸ਼੍ਰੀ ਦੁਵਰ ਨਾਗੇਸ਼ਵਰ ਰੈਡੀ ਨੂੰ, ਜਿਹਨੂੰ ਆਪਾਂ ਯਾਦ ਰੱਖਾਂਗੇ ਵੀ ਪੇਟ ਦੇ ਵਿੱਚ ਜਦੋਂ ਗੈਸ ਬਣ ਜਾਂਦੀ ਹੈ ਤੇ ਉਹ ਕੀ ਹੁੰਦਾ ਕਿ ਫਿਰ ਨਾਗ ਵਾਂਗੂ ਰੈਡੀ ਹੋ ਰੈਡੀ ਹੋ ਜਾਂਦੀ ਹੈ। ਠੀਕ ਹੈ, ਚਲੋ ਵੀ ਅਗਲਾ ਪ੍ਰਸ਼ਨ ਦੇਖਦੇ ਹਾਂ ਆਪਾਂ। ਹੁਣ ਦੇਖਦੇ ਹਾਂ ਆਪਾਂ ਅਵਾਰਡਸ ਇਹ ਆਰਟ ਦੇ ਵਿੱਚ ਕਿੰਨੇ ਬੰਦਿਆਂ ਨੂੰ ਮਿਲਿਆ। ਆਰਟ ਦੇ ਵਿੱਚ ਜਿਹੜਾ ਪਦਮ ਭੂਸ਼ਣ ਹੈ ਜੀ, ਇਹ ਤਿੰਨ ਬੰਦਿਆਂ ਨੂੰ ਮਿਲਿਆ। ਸਭ ਤੋਂ ਪਹਿਲੇ ਕਾਮਦਿਨੀ ਰਜਨੀਕਾਂਤ ਲਖੀਆ ਜੀ। ਆਪਾਂ ਦੇਖਦੇ ਹਾਂ, ਚਲੋ ਇਹ ਤਾਂ ਵੈਸੇ ਲੇਡੀ ਨੇ, ਇਹਨਾਂ ਨੂੰ ਯਾਦ ਹੀ ਕਰਦੇ ਹਾਂ ਵੀ ਕਿਵੇਂ ਯਾਦ ਰੱਖਣਾ ਹੈ। ਦੇਖੋ, ਇਹ ਤੇ ਆ ਜਾਓ, ਇਹ ਹੈਗੇ ਨੇ ਕਥਕ ਦੇ, ਕਥਕ ਦੇ ਬਹੁਤ ਇੰਪੋਰਟੈਂਟ ਪਰਸਨੈਲਿਟੀ ਨੇ ਇਹ, ਤਾਂ ਐਂ ਯਾਦ ਰੱਖਣਾ ਆਪਾਂ। ਦੇਖ, ਵੈਸੇ ਤਾਂ ਸਾਰੇ ਰਿਸਪੈਕਟਡ ਆ ਹਨਾ, ਆਪਾਂ ਤਾਂ ਇੱਕ ਯਾਦ ਕਰਨ ਲਈ ਬਸ ਕੁਛ ਕੁ ਨਿਮੋਨਿਕਸ ਬਣਾਉਣੇ ਆ। ਦੇਖੋ, ਕਥਕ ਕਰਦੇ ਕਹਿੰਦੇ ਕਹਿੰਦੇ ਰਜਨੀ ਜਿਹੜੀ ਆ ਉਹ ਕਥਕ ਕਰਦੀ ਸੀ, ਹੋਰ ਤਾਂ ਉਹ ਕਿਸੇ ਕੰਮ ਦੀ ਨਹੀਂ। ਦੇਖੋ, ਕੰਮ ਦੀ ਨਹੀਂ ਰਜਨੀ ਜਿਹੜੀ ਹੈ, ਕਹਿੰਦੇ ਹੋਰ ਤਾਂ ਕਿਸੇ ਕੰਮ ਦੀ ਨਹੀਂ, ਕੱਲੀ ਕਥਕ ਕਰਦੀ ਸੀ, ਉਸੇ ਨਾਲ ਉਹਨੇ ਲੱਖਾਂ ਕਮਾ ਲਏ।
ਹੋ ਗਿਆ ਯਾਦ? ਅੱਧੋਂ ਔਖਾ ਹੁਣ, ਅੱਧੋਂ ਸੌਖਾ ਤਾਂ ਹੁਣ ਕੁਝ ਹੋ ਹੀ ਨਹੀਂ ਸਕਦਾ। ਰਜਨੀ ਜਿਹੜੀ ਹੈ ਉਹ ਕੱਥਕ ਕਰਦੀ ਸੀ, ਇਸੇ ਕਹਿੰਦੇ ਹੋਰ ਤਾਂ ਕਿਸੇ ਕੰਮ ਦੀ ਨਹੀਂ, ਤੇ ਇਸੇ ਨਾਲ ਉਹਨੇ ਲੱਖਾਂ ਕਮਾ ਲਏ। ਆਪਸ਼ਨਾਂ ਦੇ ਵਿੱਚ ਹੀ ਆਊਗਾ, ਦੇਖੋ ਆਪਸ਼ਨਾਂ ਦੇ ਵਿੱਚੋਂ ਯਾਰ ਤੁਸੀਂ ਜਮੀ ਸਿੱਧਾ ਪਤਾ ਲੱਗ ਜੂ। ਜੇ ਕੁਐਸਚਨ ਆਇਆ ਵੀ ਕੱਥਕ ਵਾਲੇ ਕਿਹੜੇ ਕੱਥਕ ਨਾਲ ਰਿਲੇਟਡ ਨੂੰ ਅਵਾਰਡ ਮਿਲਿਆ, ਤਾਂ ਵੀ ਸਿੱਧਾ ਪਿਆ ਵੀ ਹੋਰ ਕਿਸੇ ਕੰਮ ਦੀ ਨਹੀਂ ਭਾਈ, ਲੱਖਾਂ ਕਮਾ ਲਏ ਕਾਹਦੇ ਨਾਲ। ਜੇ ਆਇਆ ਆਰਟਸ ਦੇ ਵਿੱਚ ਤਾਂ ਵੀ ਆਰਟ ਵਾਲੀ ਕਲਾ ਹੀ ਹੈ ਇੱਕ ਇਹ, ਠੀਕ ਹੈ। ਦੂਜੇ ਕੌਣ ਨੇ? ਦੂਜੇ ਹੈਗੇ ਸਰਦਾ ਸਿਨਹਾ, ਸ਼੍ਰੀਮਤੀ ਸਰਦਾ ਸਿਨਹਾ। ਇਹ ਦੇਖੋ, ਇਹ ਰਿਲੇਟਡ ਨੇ ਭੋਜਪੁਰੀ ਨਾਲ, ਇਹ ਭੋਜਪੁਰੀ ਨਾਲ ਰਿਲੇਟਡ ਹੈ। ਭੋਜਪੁਰੀ ਤੇ ਮਿੰਥਲੀ ਇੱਕ ਹੋਰ ਮੈਥਲੀ ਕਰਕੇ ਇੱਕ ਭਾਸ਼ਾ ਹੁੰਦੀ ਹੈ, ਉੱਥੋਂ ਤੱਕ ਰਿਲੇਟਡ ਹੈ। ਇਹਨਾਂ ਨੂੰ ਪੋਸਟ ਹਿਊਮਸ ਮਿਲਿਆ, ਤਾਂ ਮੈਂ ਪਿੱਛੇ ਪੀ ਐਸ ਟੀ ਲਿਖਿਆ। ਤੁਸੀਂ ਗੱਲ ਇੰਨੀ ਯਾਦ ਰੱਖਣੀ ਹੈ ਵੀ ਭੋਜਪੁਰੀ ਦੇਖੋ ਆਪਾਂ ਸੁਣਦੇ ਹੁੰਦੇ ਹਾਂ, ਜਮਾਂ ਬੇਕਾਰ ਜਿਹੇ ਗਾਣੇ ਹੁੰਦੇ ਆ ਭੋਜਪੁਰੀ ਵਾਲਿਆਂ ਦੇ, ਹਨਾ? ਭੋਜਪੁਰੀ ਵਾਲਿਆਂ ਦੇ ਹਿੰਦੀ ਦੇ ਮਤਲਬ ਰੀਸ ਜੀ ਕਰਦੇ, ਉਹ ਬੇਕਾਰ ਜਿਹੇ ਗਾਣੇ ਕੱਢਦੇ ਆ। ਤਾਂ ਫਿਰ ਇਹਨਾਂ ਨੂੰ ਅਵਾਰਡ ਕਿਵੇਂ ਮਿਲ ਗਿਆ? ਤੁਸੀਂ ਦੇਖਣਾ ਵੀ ਵੈਸੇ ਤਾਂ ਉਹ ਭੋਜਪੁਰੀ ਗਾਉਂਦੇ ਸੀ ਗਾਣੇ ਬੇਕਾਰ ਜੇ, ਪਰ ਉਹਨਾਂ ਦੀ ਸਰ ਸ਼ਰਧਾ ਜਿਹੜੀ ਸੀ ਨਾ, ਸ਼ਰਧਾ ਸਰਦਾ ਸੀ ਨਾ ਜਿਹੜੀ, ਸਰਦਾ ਸੀ ਨਾ ਜਿਹੜੀ ਸਰਦਾ ਸੀ ਨਾ, ਉਹ ਇੰਨੀ ਸੀ ਵੀ ਉਹਨਾਂ ਨੂੰ ਭਾਈ ਪਦਮ ਵਿਭੂਸ਼ਣ ਮਿਲ ਗਿਆ ਕਿ, ਠੀਕ ਹੈ। ਕਹਿੰਦੇ ਵੈਸੇ ਤਾਂ ਉਹ ਕੀ ਗਾਉਂਦੇ ਸੀ? ਭੋਜਪੁਰੀ ਦੇ ਗਾਣੇ ਜੀ ਗਾਉਂਦੇ ਸੀ। ਭੋਜਪੁਰੀ ਦੇ ਗਾਣੇ ਤੇ ਕਹਿੰਦੇ ਬੇਕਾਰ ਜੀ ਹੁੰਦੇ ਆ, ਪਰ ਉਹਨਾਂ ਦੀ ਸ਼ਰਧਾ, ਕਹਿੰਦੇ ਸ਼ਰਧਾ ਇੰਨੀ ਸੀ ਨਾ, ਸ਼ਰਧਾ ਇੰਨੀ ਸੀ ਨਾ ਵੀ ਉਹਨਾਂ ਨੂੰ ਪਦਮ ਵਿਭੂਸ਼ਣ ਮਿਲ ਗਿਆ। ਹੋ ਗਿਆ ਤੀਜਾ ਨਾਮ ਯਾਦ, ਹੁਣ ਨਹੀਂ ਭੁੱਲਦਾ ਕਦੇ ਵੀ, ਠੀਕ ਹੈ। ਇੱਕ ਅੱਗੇ ਆ ਜਾਓ ਜੀ, ਅਗਲਾ ਨਾਮ ਹੈਗਾ ਸ਼੍ਰੀ ਲਕਸ਼ਮਣ ਨਾਰਾਇਣ ਸੁਬਰਮਨਿਅਮ। ਜਮਾ ਸੌਖੇ ਲਈ ਇਹਨੂੰ ਯਾਦ ਕਰ ਲਓ ਵੀ ਸਭ ਨੇ ਮੰਨਿਆ, ਸਭ ਨੇ ਮੰਨਿਆ, ਸਭ ਨੇ ਮੰਨਿਆ ਵੀ ਲਕਸ਼ਮਣ ਨਾਰਾਇਣ ਦੀ ਪੂਜਾ ਦੇ ਵਿੱਚ, ਲਕਸ਼ਮਣ ਨਾਰਾਇਣ ਦੀ ਪੂਜਾ ਦੇ ਵਿੱਚ ਵਾਇਲਨ ਵਜਾਉਣਾ ਬਹੁਤ ਜ਼ਰੂਰੀ ਹੈ, ਕਿਉਂਕਿ ਇਹ ਕੀ ਵਜਾਉਂਦੇ ਸੀਗੇ? ਵਾਇਲਨ ਵਜਾਉਂਦੇ ਨੇ ਜੀ, ਇਹ ਅਸਲ ਦੇ ਵਿੱਚ ਵਾਇਲਨ ਵਜਾਉਂਦੇ ਨੇ ਇਹਨਾਂ ਨੂੰ, ਠੀਕ ਹੈ, ਤਾਂ ਮਿਲਿਆ ਬਹੁਤ ਉਹਦੇ ਵਿੱਚ ਕਲਾ ਦੇ ਵਿੱਚ ਇਹ ਪ੍ਰਸਿੱਧ ਨੇ। ਤੇ ਆਪਾਂ ਇਹ ਯਾਦ ਕਰ ਲਿਆ ਵੀ ਸਭ ਨੇ ਮੰਨਿਆ ਵੀ ਲਕਸ਼ਮਣ ਨਾਰਾਇਣ ਦੀ ਪੂਜਾ, ਲਕਸ਼ਮੀ ਨਾਰਾਇਣ ਦੀ ਪੂਜਾ ਦੇ ਵਿੱਚ ਵਾਇਲਨ ਵਜਾਉਣਾ ਬਹੁਤ ਜ਼ਰੂਰੀ ਹੈ। ਹੁਣ ਨਾਲ ਤਾਂ ਤੁਹਾਡੇ ਐਂ ਯਾਦ ਹੋ ਗਿਆ ਵੀ ਇਹ ਵਾਇਲਨ ਨਾਲ ਰਿਲੇਟਡ ਨੇ, ਹਨਾ? ਕਿਉਂ? ਆਰਟਸ ਦਾ ਆਪਾਂ ਨੂੰ ਪਤਾ ਲੱਗ ਵੀ ਵਾਇਲਨ ਕੀ ਹੈ, ਇੱਕ ਆਰਟ ਹੈ, ਵਾਇਲਨ ਵਜਾਉਣਾ ਇੱਕ ਆਰਟ, ਆਰਟ ਦੇ ਹੋ ਗਏ ਜੀ। ਆ ਵੀ ਕੀ ਹੈ ਜੀ? ਭੋਜਪੁਰੀ ਗਾਣੇ ਵੀ ਕੀ ਹੈ? ਇੱਕ ਆਰਟ ਹੈ, ਆਰਟ ਹੋ ਗਿਆ ਜੀ। ਕੱਥਕ ਵੀ ਕੀ ਹੈ? ਇੱਕ ਆਰਟ ਹੈ। ਤਿੰਨੇ ਆਰਟ ਦੇ ਹੋ ਗਏ ਜੀ। ਆਰਟ ਦੇ ਵਿੱਚ ਇਹ ਤਿੰਨ ਨੂੰ ਮਿਲਿਆ। ਪਹਿਲੇ ਨੰਬਰ ਤੇ ਕੌਣ? ਕਹਿੰਦੇ ਰਜਨੀ, ਜਿਹੜੀ ਕਿਸੇ ਹੋਰ ਕੰਮ ਦੀ ਤਾਂ ਹੈ ਨਹੀਂ ਸੀ, ਕੰਮ ਦੀ ਨਹੀਂ ਹੈਗੀ, ਹਨਾ, ਦੇਖੋ ਲਿਖਿਆ ਪਿਆ, ਪਰ ਉਹਨੇ ਲੱਖਾਂ ਕਮਾ ਲਏ ਕਾਹਦੇ ਨਾਲ? ਕੱਥਕ ਨਾਲ। ਦੂਜਾ ਆਪਾਂ ਦੇਖ ਲਿਆ ਵੀ ਭੋਜਪੁਰੀ ਵੈਸੇ ਤਾਂ ਗਾਣੇ ਬੇਕਾਰ ਜਿਹੇ ਹੁੰਦੇ ਆ, ਪਰ ਉਹਨਾਂ ਦੀ ਸ਼ਰਧਾ ਇੰਨੀ ਸੀ ਨਾ ਵੀ ਉਹਨਾਂ ਨੂੰ ਪਦਮ ਵਿਭੂਸ਼ਣ ਮਿਲ ਗਿਆ। ਤੇ ਤੀਜਾ ਆਪਾਂ ਦੇਖ ਲਿਆ ਵੀ ਸਭ ਨੇ ਮੰਨਿਆ ਇਹ ਗੱਲ, ਸਭ ਨੇ ਮੰਨਿਆ ਵੀ ਲਕਸ਼ਮਣ ਨਾਰਾਇਣ ਦੀ ਪੂਜਾ ਵਿੱਚ ਵਾਇਲਨ ਵਜਾਉਣਾ ਬਹੁਤ ਜ਼ਰੂਰੀ ਹੈ। ਦੇਖੋ ਜੀ, ਹੋ ਗਏ ਯਾਦ? ਆ ਜਾਓ ਅੱਗੇ, ਹੁਣ ਆਪਾਂ ਦੇਖਦੇ ਹਾਂ Padma in public affair. Public affair ਦੇ ਵਿੱਚ ਪਦਮ ਭੂਸ਼ਣ ਕਿਹਨੂੰ ਮਿਲਿਆ ਜੀ? ਇਹ ਹੈਗੇ ਨੇ ਜੀ ਜਗਦੀਸ਼ ਕੁਮਾਰ ਕਹਿਰ।
ਐਂ ਯਾਦ ਰੱਖ ਲਿਓ, ਇਹ ਅਸਲ 'ਚ ਸੱਚ ਵੀ ਹੈ। ਦੋ ਹਜ਼ਾਰ ਸਤਾਰਾਂ ਦੇ ਵਿੱਚ ਟ੍ਰਿਪਲ ਤਲਾਕ ਦੇ ਅਗੇਂਸਟ ਇਹਨਾਂ ਨੇ, ਇਹ ਜੱਜ ਨੇ ਜੀ, ਟ੍ਰਿਪਲ ਤਲਾਕ ਟ੍ਰਿਪਲ ਤਲਾਕ ਦੇ ਅਗੇਂਸਟ ਇਹਨਾਂ ਨੇ ਜੱਜਮੈਂਟ ਦਿੱਤੀ ਸੀ। ਤੇ ਇਹ ਐਂ ਯਾਦ ਰੱਖ ਲਿਓ ਵੀ ਮੁਸਲਿਮ ਟ੍ਰਿਪਲ ਤਲਾਕ ਦੇ ਅਗੇਂਸਟ ਜਿਹੜਾ ਬੰਦਾ ਕਹਿਰ ਬਣ ਕੇ, ਠੀਕ ਹੈ, ਜਗਦੀਸ਼ ਕੀ ਹੁੰਦਾ? ਭਗਵਾਨ, ਭਗਵਾਨ ਦਾ ਦੂਜਾ ਨਾਮ ਹੈ ਜਗਦੀਸ਼। ਜਗਦੀਸ਼ ਵਾਂਗੂ ਕਹਿੰਦੇ ਜਿਹਨੇ ਕਹਿਰ ਢਾਇਆ ਕਿਹਦੇ ਤੇ? ਮੁਸਲਿਮ ਦੇ ਟ੍ਰਿਪਲ ਤਲਾਕ ਤੇ, ਉਹਨਾਂ ਨੂੰ ਮਿਲਿਆ ਜੀ ਪਬਲਿਕ ਅਫੇਅਰ ਦੇ ਵਿੱਚ ਪਦਮ ਵਿਭੂਸ਼ਣ। ਜਮੇ ਯਾਦ ਹੋ ਗਿਆ ਵੀ ਜਗਦੀਸ਼ ਬਣ ਕੇ ਜਿਹਨੇ ਕਹਿਰ ਢਾਇਆ, ਕਾਹਤੇ ਕਹਿਰ ਢਾਇਆ ਜੀ? ਇਹ ਕਹਿਰ ਢਾਉਣ ਵਾਲੀ ਚੀਜ਼ ਹੈ, ਬਹੁਤ ਮਾੜੀ ਚੀਜ਼ ਸੀ ਮੁਸਲਿਮਾਂ ਦੀ ਟ੍ਰਿਪਲ ਤਲਾਕ, ਉਹ ਬੰਦੇ ਨੂੰ ਮਿਲਿਆ ਪਦਮ ਵਿਭੂਸ਼ਣ ਪਬਲਿਕ ਅਫੇਅਰ ਦੇ ਵਿੱਚ। I hope ਤੁਹਾਨੂੰ ਇਹ ਵੀ ਯਾਦ ਹੋ ਗਿਆ ਹੋਊਗਾ, ਇਸ ਤੋਂ ਸੌਖਾ ਨਹੀਂ ਹੋ ਸਕਦਾ ਕੁਛ। ਅੱਗੇ ਆ ਜਾਓ। ਇਹ ਕੀ ਨੇ ਜੀ? ਵਾਸੂਦੇਵਨ ਨਾਇਰ। ਐਂ ਯਾਦ ਰੱਖਣਾ, ਵਾਸੂਦੇਵ ਨਾਮ ਕਿਹਦਾ? ਵਾਸੂਦੇਵ ਆਪਾਂ ਨੂੰ ਪਤਾ ਕ੍ਰਿਸ਼ਨ ਜੀ ਦਾ ਨਾਮ ਹੈ ਜੀ, ਠੀਕ ਹੈ। ਤੇ ਕ੍ਰਿਸ਼ਨ ਜੀ ਕਹਿੰਦੇ ਨਹਿਰ ਦੇ ਕੋਲੇ ਬਹਿ ਕੇ ਕੀ ਹੁੰਦੇ ਸੀ? ਲਿਖਿਆ ਕਰਦੇ ਸੀ। ਇਹ ਰਾਈਟਰ ਨੇ ਜੀ ਸ਼੍ਰੀ ਐਮ ਟੀ ਵਾਸੂਦੇਵਨ ਨਾਇਰ, ਇਹਨਾਂ ਨੂੰ ਲਿਟਰੇਚਰ ਤੇ ਐਜੂਕੇਸ਼ਨ ਦੇ ਵਿੱਚ ਪਦਮ ਵਿਭੂਸ਼ਣ ਮਿਲਿਆ ਇਸ ਵਾਰੀ। ਤੁਸੀਂ ਐ ਯਾਦ ਰੱਖਣਾ ਵੀ ਵਾਸੂਦੇਵ, ਜਿਨ੍ਹਾਂ ਦਾ ਨਾਮ ਕ੍ਰਿਸ਼ਨ ਵੀ ਹੈ, ਉਹ ਕਹਿੰਦੇ ਨਹਿਰ ਦੇ ਕੋਲੇ ਬਹਿ ਕੇ, ਨਹਿਰ ਆਪਣੀ ਜਿਹੜੀ ਪਾਣੀ ਵਾਲੀ ਨਹਿਰ ਹੁੰਦੀ ਹੈ, ਇੱਥੋਂ ਯਾਦ ਰੱਖ ਲਿਓ ਵੀ ਨਹਿਰ ਦੇ ਕੋਲੇ ਬਹਿ ਕੇ ਜੰਗਲਾਂ 'ਚ ਉਹ ਲਿਖਿਆ ਕਰਦੇ ਸੀ, ਰਾਈਟ ਕਰਦੇ ਸੀ। ਤਾਂ ਰਾਈਟਰ ਨੇ ਜੀ ਵਾਸੂਦੇਵਨ ਨਾਇਰ, ਇਹਨਾਂ ਨੂੰ ਲਿਟਰੇਚਰ ਤੇ ਐਜੂਕੇਸ਼ਨ ਦੇ ਵਿੱਚ ਪਦਮ ਵਿਭੂਸ਼ਣ ਮਿਲਿਆ। I think last ਹੀ ਰਹਿ ਗਿਆ ਜੀ ਆਪਣਾ ਸੱਤਵਾਂ। ਜਾਪਾਨ ਦੇ ਸੁਜ਼ੂਕੀ ਮੋਟਰ ਦੇ ਲੀਡਰ ਨੇ ਜੀ ਓਸਾਮੂ ਸੁਜ਼ੂਕੀ, ਇਹਨਾਂ ਨੂੰ ਮਿਲਿਆ। ਇਹ ਤਾਂ ਜਮੀ ਸੌਖਾ ਹੈ। ਜਾਪਾਨ ਵਾਲਿਆਂ ਦੇ ਮੂੰਹ ਕਿਹੋ ਜਿਹੇ ਹੁੰਦੇ ਆ ਵਿਚਾਰਿਆਂ ਦੇ, ਚਿੱਬੇ ਜਿਹੇ ਮੂੰਹ ਹੁੰਦੇ ਨਾ, ਤਾਂ ਤੁਸੀਂ ਐਂ ਯਾਦ ਰੱਖ ਲਿਓ ਵੀ ਓਸਾ ਮੂੰਹ ਹੈ ਜਿਹੋ ਜਿਹੀ ਸੁਜ਼ੂਕੀ ਗੱਡੀ ਹੁੰਦੀ ਹੈ। ਆਹ ਦੇਖੋ, ਓਸਾ ਮੂੰਹ ਜਿਹੋ ਜਿਹੀ ਸੁਜ਼ੂਕੀ ਗੱਡੀ। ਦੇਖੋ, ਇਹ ਸਾਰੇ ਰਿਸਪੈਕਟਡ ਪਰਸਨੈਲਿਟੀਜ਼ ਨੇ, ਆਪਾਂ ਜਸਟ ਇੱਕ ਯਾਦ ਕਰਨ ਲਈ ਨਾ ਉਹ ਬਸ ਤੁੱਕੇ ਜਿਹੇ ਬਣਾ ਰਹੇ ਹਾਂ, ਠੀਕ ਹੈ। ਤੇ ਓਸਾ ਮੂੰਹ ਜੈਸੀ ਸੁਜ਼ੂਕੀ ਦੀ ਗੱਡੀ। ਹੁਣ ਦੱਸੋ ਵੀ ਜੇ ਆਪਸ਼ਨਾਂ ਦੇ ਵਿੱਚ ਇਹਨਾਂ 'ਚੋਂ ਕੁਝ ਵੀ ਪਿਆ ਹੋਵੇ ਤੁਹਾਨੂੰ ਨਹੀਂ ਆਊਗਾ। ਹੁਣ ਆ ਜਾਓ, ਆਪਾਂ ਸਟਾਰਟਿੰਗ ਤੋਂ ਦੁਬਾਰਾ ਇੱਕ ਵਾਰ ਰਿਵਾਈਜ਼ ਕਰ ਲੈਂਦੇ ਹਾਂ ਵੀ ਮੈਡੀਸਿਨ 'ਚ ਕਿਹਨੂੰ ਮਿਲਿਆ ਜੀ? ਮੈਡੀਸਿਨ 'ਚ ਕਹਿੰਦੇ ਉਹਨੂੰ ਮਿਲਿਆ ਜੀ ਵੀ ਜਦੋਂ ਆਪਣੇ ਗੈਸ ਬਣਦੀ ਹੈ ਨਾ, ਪੇਨ ਕਹਿੰਦੇ ਆਪਣੇ ਨਾਗ ਬਣ ਕੇ ਰੈਡੀ ਹੋ ਜਾਂਦਾ ਅੰਦਰ, ਤਾਂ ਪਿਆ ਜੀ ਨਾਗੇਸ਼ਵਰ ਰੈਡੀ। ਨਾਲੇ ਐਂ ਪਤਾ ਲੱਗ ਗਿਆ ਵੀ ਗੈਸਟ੍ਰੋਲੋਜਿਸਟ ਨੇ, ਨਾਲੇ ਪਤਾ ਲੱਗ ਗਿਆ ਵੀ ਮੈਡੀਸਿਨ 'ਚ ਮਿਲਿਆ, ਠੀਕ ਹੈ ਜੀ। ਦੂਜੇ ਨੰਬਰ ਤੇ ਆ ਗਏ ਆਪਣੇ ਕੋਲੇ ਅਵਾਰਡਸ ਜਿਹੜੇ ਆਰਟ ਦੇ ਵਿੱਚ, ਕਥਕ ਕਰਕੇ ਕਹਿੰਦੇ ਇਹ ਆਰਟ ਦੇ ਵਿੱਚ ਕਥਕ ਕਰਕੇ ਜਿਹੜੇ ਅਵਾਰਡ ਮਿਲਿਆ ਪਦਮ ਭੂਸ਼ਣ ਕਿਹਨਾਂ ਨੂੰ? ਉਹਨਾਂ ਨੂੰ ਕਹਿੰਦੇ ਜਿਹੜੇ ਰਜਨੀ ਹੋਰ ਕਿਸੇ ਕੰਮ ਦੀ ਨਹੀਂ ਸੀ, ਪਰ ਉਹਨੇ ਲੱਖਾਂ ਕਮਾ ਲਏ ਕਥਕ ਕਰਕੇ, ਪਹਿਲਾ ਜੀ। ਦੂਜੇ ਨੰਬਰ ਤੇ ਕਹਿੰਦੇ ਵੀ ਵੈਸੇ ਤਾਂ ਭੋਜਪੁਰੀ ਗਾਣੇ ਬੇਕਾਰ ਜੀ ਹੁੰਦੇ ਆ, ਪਰ ਇਹਨਾਂ ਦੀ ਸ਼ਰਧਾ ਇੰਨੀ ਸੀਗੀ ਵੀ ਇਹ ਇਹਨਾਂ ਦੀ ਵੀ ਇਹਨਾਂ ਨੂੰ ਪਦਮ ਵਿਭੂਸ਼ਣ ਮਿਲ ਗਿਆ। ਤੇ ਤੀਸਰਾ ਵੀ ਲਕਸ਼ਮਣ ਰੈਣ ਦੀ ਪੂਜਾ ਦੇ ਵਿੱਚ ਇਹ ਸਭ ਨੇ ਮੰਨਿਆ ਵੀ ਲਕਸ਼ਮਣ ਰੈਣ ਦੀ ਪੂਜਾ ਦੇ ਵਿੱਚ ਵਾਇਲਨ ਵਜਾਉਣਾ ਬਹੁਤ ਜ਼ਰੂਰੀ ਹੈ। ਤਿੰਨ, ਪਬਲਿਕ ਅਫੇਅਰ ਦੇ ਵਿੱਚ ਤੁਹਾਨੂੰ ਦੱਸ ਹੀ ਦਿੱਤਾ ਵੀ ਦੋ ਹਜ਼ਾਰ ਸਤਾਰਾਂ ਚ ਟ੍ਰਿਪਲ ਤਲਾਕ ਦੇ ਉੱਤੇ ਜਗਦੀਸ਼ ਦਾ ਕਹਿਰ, ਮਤਲਬ ਭਗਵਾਨ ਦਾ ਕਹਿਰ ਬਣ ਕੇ ਡਿੱਗੇ ਜੀ ਮੁਸਲਿਮ ਟ੍ਰਿਪਲ ਤਲਾਕ ਦੇ ਉੱਪਰ ਦੋ ਹਜ਼ਾਰ ਸਤਾਰਾਂ ਦੇ ਵਿੱਚ, ਠੀਕ ਹੈ ਜੀ। ਅਗਲਾ ਕਹਿੰਦੇ ਵੀ ਵਾਸੂਦੇਵਨ ਜਿਹੜੇ ਨਾਇਰ ਨੇ, ਇਹ ਨਹਿਰ ਦੇ ਕੋਲੇ ਬਹਿ ਕੇ ਕੀ ਕਰਦੇ ਆ? ਲਿਖਿਆ ਕਰਦੇ ਸੀ। ਇਹ ਰਾਈਟਰ ਨੇ, ਲਿਟਰੇਚਰ ਤੇ ਐਜੂਕੇਸ਼ਨ 'ਚ ਇਹਨਾਂ ਨੂੰ ਅਵਾਰਡ ਮਿਲਿਆ। ਜਾਪਾਨ ਵਾਲਾ ਜਮੀ ਸੌਖਾ ਹੈ ਵੀ ਓਸਾ ਮੂੰਹ ਜਿਹੋ ਜਿਹੀ ਸੁਜ਼ੂਕੀ, ਇਹ ਜਾਪਾਨ ਦੇ ਬੰਦੇ ਨੇ। ਹੁਣ ਜਿਵੇਂ ਮਰਜ਼ੀ ਕੁਐਸਚਨ ਆ ਜੇ, ਕੁਐਸਚਨ ਆ ਜੇ ਵੀ ਦੱਸੋ ਜਾਪਾਨ ਦੇ ਕਿਹੜੇ ਬੰਦੇ ਨੂੰ ਇਹ ਮਿਲਿਆ, ਤੁਹਾਨੂੰ ਪਤਾ ਵੀ ਉਹੋ ਜਿਹਾ ਮੂੰਹ ਹੈ ਜਾਪਾਨ ਵਾਲੇ ਦਾ ਜਿਹੋ ਜਿਹੀ ਸੁਜ਼ੂਕੀ ਗੱਡੀ ਹੈ, ਚੱਕੋ ਵੀ ਹੋ ਗਿਆ। ਜੇ ਆ ਜੇ ਵੀ ਮੈਡੀਸਿਨ ਦੇ ਵਿੱਚ ਬਈ ਪੁੱਛਿਆ, ਠੀਕ ਹੈ, ਹੁਣ ਤਾਂ ਯਾਦ ਹੀ ਹੋ ਜੂ, ਹੁਣ ਤਾਂ ਨੋਟਸ ਬਣਾਉਣ ਦੀ ਲੋੜ ਵੀ ਨਹੀਂ। ਵੀ ਜੇ ਮੈਡੀਸਿਨ ਦੇ ਵਿੱਚ ਪੁੱਛਿਆ, ਤੁਹਾਨੂੰ ਪਤਾ ਵੀ ਜਦੋਂ ਗੈਸ ਜੀ ਬਣ ਜਾਂਦੀ ਹੈ ਉਦੋਂ ਕੀ ਹੋ ਜਾਂਦਾ ਵੀ ਰੈਡੀ ਹੋ ਜਾਂਦਾ ਜੀ। ਕੀ ਰੈਡੀ ਹੋ ਜਾਂਦੀ ਹੈ? ਗੈਸ ਬਣੇ ਤੋਂ ਕੀ ਰੈਡੀ ਹੋ ਜਾਂਦਾ ਹੈ? ਨਾਗ, ਨਾਗ ਜਿਹਾ ਰੈਡੀ ਹੋ ਜਾਂਦਾ ਹੈ, ਨਾਗੇਸ਼ਵਰ ਰੈਡੀ, ਠੀਕ ਹੈ ਵੀ। ਅਗਲਾ ਫਿਰ ਤੁਸੀਂ ਦੇਖਿਆ ਸੀ ਵੀ ਜਿਹੜੇ ਵਾਸੂਦੇਵ ਨੇ, ਉਹਨਾਂ ਦਾ ਦੂਜਾ ਨਾਮ ਕ੍ਰਿਸ਼ਨ ਹੈ, ਉਹ ਨਹਿਰ ਕੋਲੇ ਬਹਿ ਕੇ ਕੀ ਲਿਖਦੇ ਆ? ਲਿਖਦੇ ਨੇ, ਹਨਾ, ਉਹ ਰਾਈਟਰ ਨੂੰ ਮਿਲਿਆ, ਠੀਕ ਹੈ। ਫਿਰ ਕੱਥਕ ਕੌਣ ਕਰਦੇ ਆ? ਕੱਥਕ ਕਹਿੰਦੇ ਹੋਰ ਤਾਂ ਉਹਨੂੰ ਕੋਈ ਕੰਮ ਨਹੀਂ ਸੀ, ਠੀਕ ਹੈ, ਹੋਰ ਤਾਂ ਕਿਸੇ ਕੰਮ ਦੀ ਨਹੀਂ ਉਹ, ਪਰ ਰਜਨੀ ਜਿਹੜੀ ਹੈ ਹੋਰ ਤਾਂ ਕਿਸੇ ਕੰਮ ਦੀ ਨਹੀਂ, ਕਿਸੇ ਕੰਮ ਦੀ ਨਹੀਂ ਰਜਨੀ, ਠੀਕ ਹੈ, ਪਰ ਉਹਨੇ ਲੱਖਾਂ ਕਮਾ ਲਏ ਕੀ ਕਰਕੇ? ਸਿਰਫ ਕੱਥਕ ਕਰਕੇ। ਦੇਖੋ ਕਿੰਨੇ ਸੌਖੇ ਤਰੀਕੇ ਨਾਲ ਯਾਦ ਹੋ ਗਿਆ। I hope ਤੁਹਾਨੂੰ ਸਾਰਾ ਸਮਝ ਆ ਗਿਆ ਹੋਊਗਾ ਜੀ, ਤੇ ਕਮੈਂਟਸ ਦੇ ਵਿੱਚ ਜਰੂਰ ਦੱਸਿਓ ਜੇ ਤੁਹਾਨੂੰ ਪੜ੍ਹਾਉਣ ਦਾ ਤਰੀਕਾ ਵਧੀਆ ਲੱਗਿਆ ਤਾਂ ਚੈਨਲ ਨੂੰ ਅੱਗੇ ਸ਼ੇਅਰ ਜਰੂਰ ਕਰਿਓ ਤੇ ਵੱਧ ਤੋਂ ਵੱਧ ਸਬਸਕ੍ਰਾਈਬ ਜਰੂਰ ਕਰਿਓ। ਧੰਨਵਾਦ।